ਹੁਣ ਕਿਸੇ ਨੂੰ ਮੀਂਹ ਜਾਂ ਸੋਕੇ ਦੀ ਚਿੰਤਾ ਨਹੀਂ ਕਰਨੀ ਪਵੇਗੀ। ਸਿਰਫ ਇੱਕ ਝਟਕੇ ਨਾਲ ਅਸਮਾਨ ਤੋਂ ਡਿੱਗਦੇ ਪਾਣੀ ਨੂੰ ਕਾਬੂ ਕੀਤਾ ਜਾ ਸਕਦਾ ਹੈ। ਵਿਗਿਆਨ ਅਗਲੇ 5 ਸਾਲਾਂ ਵਿੱਚ ਮੌਸਮ ਜੀਪੀਟੀ ਬਣਾਉਣ ਜਾ ਰਹੇ ਨੇ। ਇਸ ਨਾਲ ਕਿਸੇ ਵੀ ਖਾਸ ਖੇਤਰ ਵਿੱਚ ਮੀਂਹ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਹੀ ਕਿਸੇ ਖੇਤਰ ਵਿੱਚ ਹੜ੍ਹਾਂ ਨਾਲ ਨਜਿੱਠਣ ਲਈ ਮੀਂਹ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ। ਪ੍ਰਿਥਵੀ ਵਿਗਿਆਨ ਮੰਤਰਾਲੇ ਦੇ ਸਕੱਤਰ ਐਮ ਰਵੀਚੰਦਰਨ ਨੇ ਕਿਹਾ ਹੈ ਕਿ ਅਗਲੇ 5 ਸਾਲਾਂ ਵਿੱਚ ਅਸੀਂ ਹੜ੍ਹਾਂ ਦੌਰਾਨ ਸ਼ਹਿਰਾਂ ਵਿੱਚ ਮੀਂਹ ਗੜੇ ਪੈਣ ਤੋਂ ਰੋਕ ਸਕਦੇ ਹਾਂ। ਉਹਨਾਂ ਕਿਹਾ ਕਿ ਅਸੀਂ ਸਭ ਤੋਂ ਪਹਿਲਾਂ ਨਕਲੀ ਬਾਰਿਸ਼ ਨੂੰ ਰੋਕਣ ਅਤੇ ਵਧਾਉਣ ਦਾ ਪ੍ਰਯੋਗ ਕਰਾਂਗੇ। ਲੈਬ ਸਿਮੂਲੇਸ਼ਨ ਅਗਲੇ 18 ਮਹੀਨਿਆਂ ਵਿੱਚ ਹੋ ਜਾਣਗੇ, ਪਰ ਅਸੀਂ 5 ਸਾਲਾਂ ਵਿੱਚ ਆਰਟੀਫੀਸ਼ੀਅਲ ਮੌਸਮ ਵਿੱਚ ਸੋਧ ਕਰਨ ਦੇ ਯੋਗ ਹੋਵਾਂਗੇ। ਉਹਨਾਂ ਕਿਹਾ ਕਿ ਇਸ ਲਈ ਕੈਬਨਿਟ ਤੋਂ ਮਨਜ਼ੂਰੀ ਮਿਲ ਗਈ ਹੈ। ਇਸ ਮਿਸ਼ਨ ਦਾ ਉਦੇਸ਼ ਭਾਰਤ ਨੂੰ ਜਲਵਾਯੂ ਪ੍ਰਤੀ ਸਮਾਰਟ ਅਤੇ ਮੌਸਮ ਪ੍ਰਤੀ ਤਿਆਰ ਬਣਾਉਣਾ ਹੈ, ਤਾਂ ਜੋ ਬੱਦਲ ਫਟਣ ਸਮੇਤ ਕੋਈ ਵੀ ਖਤਰਨਾਕ ਮੌਸਮੀ ਘਟਨਾ ਨਾ ਵਾਪਰੇ। ਇਸ ਮਿਸ਼ਨ ਦੇ ਤਹਿਤ ਭਾਰਤ ਮੌਸਮ ਵਿਭਾਗ ਅਤੇ MOES ਦੇ ਹੋਰ ਵਿਗਿਆਨਕ ਅਦਾਰੇ ਵੀ ਇੱਕ ਚੈਟ ਜੀਪੀਟੀ ਵਰਗੀ ਐਪਲੀਕੇਸ਼ਨ ਮੌਸਮ ਜੀਪੀਟੀ ਨੂੰ ਵਿਕਸਿਤ ਅਤੇ ਲਾਂਚ ਕਰਨਗੇ। ਯੂਜ਼ਰ ਅਗਲੇ 5 ਸਾਲਾਂ ਵਿੱਚ ਮੌਸਮ ਨਾਲ ਸੰਬੰਧਿਤ ਜਾਣਕਾਰੀ ਲਿਖਤੀ ਅਤੇ ਆਡੀਓ ਦੋਵਾਂ ਰੂਪਾਂ ਵਿੱਚ ਪ੍ਰਦਾਨ ਕਰਨਗੇ। ਅਮਰੀਕਾ, ਕੈਨੇਡਾ, ਚੀਨ, ਰੂਸ ਅਤੇ ਆਸਟ੍ਰੇਲੀਆ ਸਮੇਤ ਹੋਰ ਦੇਸ਼ਾਂ ਵਿੱਚ ਹਵਾਈ ਜਹਾਜ਼ਾਂ 'ਚ ਡਰੋਨਾਂ ਦੀ ਮਦਦ ਨਾਲ ਬਾਰਿਸ਼ ਕੀਤੀ ਜਾਂਦੀ ਹੈ। ਇਹ ਬਹੁਤ ਘੱਟ ਪੱਧਰ ਤੇ ਵਰਤਿਆ ਗਿਆ ਹੈ। ਇਸ ਵਿੱਚ ਕਲਾਊਡ ਸੀਡਿੰਗ ਰਾਹੀਂ ਮੀਂਹ ਨੂੰ ਰੋਕਿਆ ਜਾਂ ਵਧਾਇਆ ਜਾਂਦਾ ਹੈ। ਕਲਾਊਡ ਸੀਡਿੰਗ ਪ੍ਰੋਜੈਕਟ, ਜਿਨ੍ਹਾਂ ਨੂੰ ਓਵਰ ਸੀਡਿੰਗ ਕਿਹਾ ਜਾਂਦਾ ਹੈ, ਇਹਨਾਂ ਵਿੱਚੋਂ ਕੁਝ ਦੇਸ਼ਾਂ ਵਿੱਚ ਫਲਾਂ ਦੇ ਬਾਗਾਂ ਅਤੇ ਅਨਾਜ ਦੇ ਖੇਤਾਂ ਨੂੰ ਗੜੇਮਾਰੀ ਦੇ ਨੁਕਸਾਨ ਨੂੰ ਘਟਾਉਣ ਦੇ ਉਦੇਸ਼ ਨਾਲ ਚੱਲ ਰਹੇ ਨੇ। ਭੂਮੀ ਵਿਗਿਆਨ ਮੰਤਰਾਲੇ ਦੇ ਸਾਬਕਾ ਸਕੱਤਰ ਮਾਧਵਨ ਰਾਜੀਵਨ ਨੇ ਕਿਹਾ ਹੈ ਕਿ ਕਲਾਊਡ ਸੀਡਿੰਗ ਅਤੇ ਕਲਾਊਡ ਸੋਧ ਇੱਕ ਗੁੰਝਲਦਾਰ ਪ੍ਰਕਿਰਿਆ ਹੈ। ਅਸੀਂ ਸੀਮਤ ਸਫਲਤਾ ਦੇ ਨਾਲ ਬਾਰਿਸ਼ ਨੂੰ ਵਧਾਉਣ ਲਈ ਕਲਾਊਡ ਸੀਡਿੰਗ ਦੇ ਨਾਲ ਬਹੁਤ ਸਾਰੇ ਪ੍ਰਯੋਗ ਕੀਤੇ ਨੇ, ਪਰ ਕਲਾਊਡ ਸਪਰੈਸ਼ਨ ਤੇ ਬਹੁਤ ਕੁਝ ਨਹੀਂ ਕੀਤਾ ਗਿਆ। ਉਹਨਾਂ ਕਿਹਾ ਕਿ ਹਾਲਾਂਕਿ ਭਾਰਤ ਵਿੱਚ ਜਲਵਾਯੂ ਪਰਿਵਰਤਨ ਦੀ ਗੁੰਜਾਇਸ਼ ਹੈ, ਪਰ ਇਸ ਨੂੰ ਵਿਗਿਆਨ ਅਜੇ ਤੱਕ ਚੰਗੀ ਤਰ੍ਹਾਂ ਨਹੀਂ ਸਮਝ ਸਕਿਆ ਅਤੇ ਤਕਨਾਲੋਜੀ ਗੁੰਝਲਦਾਰ ਹੈ। ਰਾਜੀਵਾਨ ਨੇ ਕਿਹਾ ਕਿ ਮੇਰੇ ਵਿਚਾਰ ਵਿੱਚ ਸਾਨੂੰ ਜਲਵਾਯੂ ਪਰਿਵਰਤਨ ਅਤੇ ਖੋਜ ਸ਼ੁਰੂ ਕਰਨੀ ਚਾਹੀਦੀ ਹੈ ਅਤੇ ਇਸ ਦੇ ਲਈ ਨਿਵੇਸ਼ ਦੀ ਲੋੜ ਹੈ।